ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੁੱਕਰ ਦੇ ਵਿੱਚ ਆਪਾਂ ਪਾਇਆ ਇੱਕ ਗਲਾਸ ਪਾਣੀ ਦਾ ਤੇ ਸ਼ਲਗਮ ਆਪਾਂ ਜਿਹੜੇ ਆ ਛਿੱਲ ਕੇ, ਧੋ ਕੇ ਪਤਲੇ ਪਤਲੇ ਪੀਸਾਂ ਵਿੱਚ ਕੱਟ ਲਏ ਆ ਤੇ ਕੱਟ ਕੇ ਇਹਨਾਂ ਨੂੰ ਆਪਾਂ ਫਿਰ ਧੋ ਲਿਆ ਸਵਾਰ ਕੇ ਤੇ ਇਹਨਾਂ ਨੂੰ ਆਪਾਂ ਪਾ ਦਿੰਨੇ ਆ ਕੁੱਕਰ ਦੇ ਵਿੱਚ। ਇੱਕ ਗਲਾਸ ਪਾਣੀ ਦਾ ਪਾਇਆ, ਸ਼ਲਗਮ ਜਿਹੜੇ ਆਪਾਂ ਉਹ ਪਾ ਦਿੱਤੇ ਆ ਕੱਟ ਕੇ ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਥੋੜ੍ਹਾ ਜਿਹਾ ਨਮਕ ਅੱਧਾ ਕੁ ਚਮਚਾ ਤੇ ਹਲਦੀ ਪਾ ਦਿੰਨੇ ਆ ਅੱਧਾ ਕੁ ਚਮਚਾ। ਪਾ ਕੇ ਮਿਕਸ ਕਰਕੇ ਇਹਨੂੰ ਆਪਾਂ ਜਿਹੜਾ ਆ ਚਾਰ ਕੁ ਸੀਟੀਆਂ ਲਵਾ ਲੈਣੀਆਂ, ਤਿੰਨ ਚਾਰ ਸੀਟੀਆਂ, ਕਿਉਂਕਿ ਨਰਮ ਹੀ ਹੁੰਦੇ ਸ਼ਲਗਮ, ਇੱਕਦਮ ਬਣ ਜਾਂਦੇ ਆ। ਸਾਗ ਬਣਾਉਣ ਲੱਗੇ ਆਪਾਂ ਸ਼ਲਗਮ ਦਾ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣਾ ਹੈ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਇਹ। ਤੇ ਇਹਨੂੰ ਆਪਾਂ ਢੱਕਣ ਨੂੰ ਲਾ ਕੇ ਤੇ ਆਪਾਂ 4-5 ਸੀਟੀਆਂ ਇਹਦੀਆਂ ਆਪਾਂ ਲਵਾ ਲੈਣੀਆਂ ਆ। ਤੇ ਜਦੋਂ ਇਹਦੀ ਜਿਹੜੀ ਆ ਭਾਫ ਖਤਮ ਹੋ ਜਾਵੇ ਆਪਣੇ ਆਪ, ਫਿਰ ਇਹਨੂੰ ਆਪਾਂ ਖੋਲ੍ਹ ਲਵਾਂਗੇ ਤੇ ਖੋਲ੍ਹ ਕੇ ਆਪਾਂ ਜਿਹੜਾ ਆ ਇਹਨਾਂ ਨੂੰ ਮੈਸ਼ ਕਰਨਾ ਚੰਗੀ ਤਰ੍ਹਾਂ। ਸਬਜ਼ੀ ਦਾ ਆਪਾਂ ਬਹੁਤ ਵਾਰੀ ਬਣਾ ਕੇ ਖਾਂਦੇ ਆ, ਇਸ ਤਰ੍ਹਾਂ ਇੱਕ ਵਾਰੀ ਸ਼ਲਗਮ ਦਾ ਸਾਗ ਬਣਾ ਕੇ ਖਾਓ ਨਾ ਤੇ ਬਾਰ-ਬਾਰ ਤੁਸੀਂ ਇੱਦਾਂ ਖਾਓਗੇ, ਬੜਾ ਹੀ ਟੇਸਟੀ ਬਣਦਾ ਆ ਇਹ। ਨਵੀਂ ਜਿਹੀ ਡਿਸ਼ ਬਣ ਜਾਂਦੀ ਆ ਤੇ ਬਹੁਤ ਹੀ ਸਵਾਦ ਬਣਦਾ ਆ। ਤੇ ਦੇਖੋ, ਪਾਣੀ ਦੀ ਆਪਾਂ ਨੂੰ ਲੋੜ ਨਹੀਂ ਹੋਰ, ਕਿਉਂਕਿ ਪਾਣੀ ਜਿਹੜਾ ਇਹਨਾਂ ਦੇ ਵਿੱਚੇ ਕੁੱਕਰ ਦੇ ਹੋ ਜਾਂਦਾ ਇਹਨਾਂ ਦਾ, ਸ਼ਲਗਮਾਂ ਦਾ ਵੀ ਪਾਣੀ ਹੈਗਾ ਸੀ, ਥੋੜ੍ਹਾ ਜਿਹਾ ਆਪਾਂ ਪਾਇਆ ਵੀ ਸੀ ਗਲਾਸ ਇੱਕ। ਤੇ ਦੇਖੋ, ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਜਿਹੜਾ ਇੱਦਾਂ ਮੈਸ਼ ਕਰ ਲੈਣਾ, ਮੋਟਾ ਟੁਕੜਾ ਨਾ ਰਵੇ ਇਹਦੇ ਵਿੱਚ। ਤੇ ਦੇਖੋ ਜੀ, ਇਸ ਤਰ੍ਹਾਂ ਮੈਸ਼ ਕਰ ਲਿਆ ਤੇ ਫਿਰ ਇਹਨੂੰ ਆਪਾਂ ਲਾਣੇ ਆ ਤੜਕਾ। ਆਪਾਂ ਨੂੰ ਪਤਾ ਹੀ ਆ ਸ਼ਲਗਮ ਜਿਹੜੇ ਆ ਬਾਏ ਬਹੁਤ ਹੁੰਦੇ ਆ, ਸਰਦੀ ਦਾ ਮੌਸਮ, ਇਸ ਕਰਕੇ ਇਹਦੇ ਵਿੱਚ ਗਰਮ ਚੀਜ਼ਾਂ ਵੀ ਜ਼ਰੂਰ ਪਾਉਣੀਆਂ ਚਾਹੀਦੀਆਂ ਆ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕਰ ਲਿਆ ਮੈਸ਼, ਫਿਰ ਆਪਾਂ ਇੱਧਰ ਰੱਖੀ ਕੜਾਹੀ, ਥੋੜ੍ਹਾ ਜਿਹਾ ਤੇਲ ਪਾਇਆ, ਹਿੰਗ ਪਾ ਦਿੱਤੀ ਆ ਤੇ ਤੜਕੇ ਲਈ ਆਪਾਂ ਜੀਰਾ ਵੀ ਥੋੜ੍ਹਾ ਜਿਹਾ ਪਾ ਦਿੰਨੇ ਆ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਹਰੇ ਪਿਆਜ਼। ਹਰੇ ਪਿਆਜ਼ ਜਿਹੜੇ ਆ ਅੱਜ ਕੱਲ੍ਹ ਸੀਜ਼ਨਲ ਹੈਗੇ ਆ ਇਹ ਮੌਸਮ ਦੇ ਨਾਲ। ਤੇ ਪਹਿਲਾਂ ਆਪਾਂ ਅਦਰਕ ਪਾਇਆ ਕਰਸ਼ ਕਰਕੇ, ਕਾਫੀ ਸਾਰਾ ਅਦਰਕ ਮੈਂ ਜਿਹੜਾ ਕਰਸ਼ ਕਰਕੇ 2 ਚਮਚੇ ਤਕਰੀਬਨ ਵੱਡੇ ਜਿਹੜੇ ਆ ਉਹ ਮੈਂ ਕਰਸ਼ ਕਰਕੇ ਅਦਰਕ ਪਾਇਆ ਇਹਦੇ ਵਿੱਚ। ਤੇ ਇਹਨੂੰ ਪਹਿਲਾਂ ਆਪਾਂ ਪਕਾਉਂਦੇ ਆ ਅਦਰਕ ਨੂੰ, ਫਿਰ ਆਪਾਂ ਇਹ 'ਚ ਪਾਉਂਦੇ ਹਰਾ ਪਿਆਜ਼। ਤੇ ਕਿਉਂਕਿ ਅਦਰਕ ਆਪਾਂ ਜ਼ਿਆਦਾ ਪਾਇਆ, ਥੋੜ੍ਹਾ ਥੱਲੇ ਲੱਗਦਾ ਰਹਿੰਦਾ ਇਸ ਤਰ੍ਹਾਂ ਇਹ, ਪਰ ਇਹਨੂੰ ਆਪਾਂ ਪਕਾ ਲੈਣਾ ਇਸ ਤਰ੍ਹਾਂ। ਤੇ ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਣੇ ਆ, ਪਿਆਜ਼ ਨੂੰ ਵੀ ਆਪਾਂ ਪਕਾਉਂਦੇ ਆ ਥੋੜ੍ਹਾ ਤੇ ਬਾਕੀ ਦਾ ਸਮਾਨ ਆਪਾਂ ਫਿਰ ਬਾਅਦ ਚ ਪਾਉਂਦੇ ਆ ਜੀ। ਬਹੁਤ ਹੀ ਵਧੀਆ ਇਹ ਇੱਦਾਂ ਸਾਗ ਜਿਹੜਾ ਸ਼ਲਗਮ ਦਾ ਬਣ ਕੇ ਤਿਆਰ ਹੋ ਜਾਂਦਾ ਆ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਬਹੁਤਾ ਟਾਈਮ ਵੀ ਨਹੀਂ ਲੱਗਦਾ, ਛੇਤੀ ਬਣ ਜਾਂਦਾ ਆ ਤੇ ਟੇਸਟੀ ਬਹੁਤ ਬਣਦਾ ਹੈ। ਤੇ ਪਿਆਜ਼ ਜਿਹੜਾ ਆਪਣਾ ਹਰਾ ਆ, ਜ਼ਿਆਦਾ ਤਾਂ ਨਹੀਂ ਪੱਕਣਾ, ਇੰਨਾ ਕੁ ਪਿਆਜ਼ ਆਪਣਾ ਪੱਕ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਦੋ ਜਿਹੜੇ ਟਮਾਟਰ ਮੈਂ ਪੀਸ ਕੇ ਪਾ ਦਿੱਤੇ ਆ ਇਹਦੇ ਵਿੱਚ। ਤੇ ਵਿੱਚੇ ਟਮਾਟਰ ਦੇ ਆਪਾਂ ਪੀਸ ਲਈਆਂ ਹਰੀਆਂ ਮਿਰਚਾਂ, ਜਿੰਨਾ ਕੁ ਤੁਸੀਂ ਮਿਰਚ ਖਾਣੀ ਆ ਉਨਾ ਕੁ ਤੁਸੀਂ ਮਿਰਚਾਂ, 4-5 ਮਿਰਚਾਂ ਮੈਂ ਇਹਦੇ ਵਿੱਚ ਪੀਸ ਲਈਆਂ ਤੇ ਉਹ ਪਾ ਦਿੱਤੀਆਂ। ਤੇ ਹੁਣ ਇਹਨੂੰ ਵੀ ਆਪਾਂ ਪਕਾਉਂਦੇ ਆ ਵਧੀਆ ਤਰੀਕੇ ਦੇ ਨਾਲ, ਚੰਗੀ ਤਰ੍ਹਾਂ ਪੱਕ ਜਾਵੇ ਆਪਣਾ ਪਿਆਜ਼ ਵੀ, ਟਮਾਟਰ ਵੀ, ਅਦਰਕ ਲਸਣ ਜੋ ਵੀ ਹੈਗਾ ਮਟੀਰੀਅਲ ਸਾਰਾ ਪੱਕ ਜਾਵੇ। ਤੇ ਇਹਦੇ ਵਿੱਚ ਆਪਾਂ ਪਾ ਦਿੱਤੇ ਜੀ ਥੋੜ੍ਹੇ ਜਿਹੇ ਮਟਰ, ਤੇ ਟੇਸਟ ਨੂੰ ਵਧਾਊਗੇ ਵੀ, ਵਧੀਆ ਲੱਗਦੇ ਇਹਦੇ ਵਿੱਚ। ਥੋੜ੍ਹੇ ਜਿਹੇ ਮਟਰ ਪਾ ਦਿੱਤੇ ਆ ਤੇ ਫਿਰ ਇਹ 'ਚ ਆਪਾਂ ਪਾਣੇ ਹਰੇ ਮੇਥੇ। ਦੇਖੋ ਬਾਏ ਆ ਇਹ, ਠੰਡ ਦਾ ਮੌਸਮ, ਆਪਾਂ ਅਦਰਕ ਵੀ ਜ਼ਿਆਦਾ ਪਾਇਆ, ਹਰੇ ਮੇਥੇ ਪਾਏ ਆ, ਹਿੰਗ ਪਾਏ, ਸਾਰੀਆਂ ਚੀਜ਼ਾਂ ਗਰਮ ਆ।
ਤੇ ਟਮਾਟਰ 2 ਪਾ ਦਿੱਤੇ, ਉਹ ਵੀ ਗਰਮ ਆ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਆ ਇੱਦਾਂ ਮਿਕਸ ਕਰਕੇ ਤੇ ਫਿਰ ਇਹਨੂੰ ਆਪਾਂ ਢੱਕ ਕੇ ਜਿਹੜਾ ਪਕਾ ਲੈਣਾ ਆ ਤੜਕੇ ਨੂੰ। ਤੇ ਢੱਕ ਕੇ ਪਕਾ ਕੇ ਫਿਰ ਆਪਾਂ ਜਿਹੜੇ ਸ਼ਲਗਮ ਮੈਸ਼ ਕਰਕੇ ਰੱਖੇ ਉਹ ਫਿਰ ਆਪਾਂ ਉਹ ਇਹਦੇ ਵਿੱਚ ਪਾ ਦੇਵਾਂਗੇ ਤੇ ਆਪਣਾ ਸਾਗ ਜਿਹੜਾ ਤਿਆਰ ਹੋ ਜਾਣਾ। ਬਹੁਤ ਹੀ ਛੇਤੀ ਬਣ ਜਾਂਦਾ ਆ ਤੇ ਬੜਾ ਹੀ ਟੇਸਟੀ ਬਣਦਾ। ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਜ਼ਰੂਰਤ ਆ। ਤੇ ਦੇਖੋ ਸਾਰਾ ਹੀ ਆਪਾਂ ਜਿਹੜਾ ਸ਼ਲਗਮ ਸੀਗਾ ਨਾ ਮੈਸ਼ ਕਰਕੇ ਰੱਖਿਆ ਆ, ਉਹ ਸਾਰੇ ਆਪਾਂ ਇਹਦੇ ਵਿੱਚ ਪਾ ਦਿੱਤੇ ਆ। ਤੇ ਪਾ ਕੇ ਤੇ ਇਹਨੂੰ ਆਪਾਂ ਫਿਰ ਮਿਕਸ ਕਰ ਲੈਣੇ। ਵੀਡੀਓ ਮੈਂ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ, ਇਸ ਕਰਕੇ ਆਪਾਂ ਮੇਨ ਮੇਨ ਪਾਰਟ ਜਿਹੜਾ ਉਹੀ ਦਿਖਾਈਦਾ ਆ ਤੇ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਇਸ ਕਰਕੇ ਆਪਾਂ ਜਿਹੜੀ ਆ ਛੋਟੀ ਜਿਹੀ ਵੀਡੀਓ ਰੱਖੀ ਦੀ ਆ। ਲਓ ਜੀ, ਆਪਾਂ ਮਿਕਸ ਕਰਤਾ ਚੰਗੀ ਤਰ੍ਹਾਂ, ਢੱਕ ਦਿੱਤਾ ਆ ਤੇ ਢੱਕ ਕੇ ਪਕਾ ਲਿਆ ਆਪਾਂ ਇਹਨੂੰ ਮੀਡੀਅਮ ਸੇਕ ਦੇ ਉੱਤੇ। ਤੇ ਪਾਣੀ ਆਪਾਂ ਬਿਲਕੁਲ ਨਹੀਂ ਐਕਸਟਰਾ ਪਾਇਆ ਹੈਗਾ, ਕਿਉਂਕਿ ਪਹਿਲਾਂ ਹੀ ਪਾਣੀ ਇਹਦੇ ਵਿੱਚ ਹੈਗਾ ਸੀ, ਉਹੀ ਉਹਦੇ ਨਾਲ ਹੀ ਇਹਦਾ ਜਿਹੜਾ ਵਧੀਆ ਤਿਆਰ ਹੋ ਗਿਆ ਪੱਕ ਕੇ ਇਹ। ਲਓ ਜੀ, ਸਾਗ ਜਿਹੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਜ਼ਰੂਰ ਟਰਾਈ ਕਰਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਨਵੇਂ ਵਿਊਅਰ ਜਿਹੜੇ ਜੁੜਦੇ ਆ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਦੇਖੋ ਜੀ, ਬਣਾਓ ਤੇ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਲਓ ਜੀ, ਸਾਗ ਆਪਣਾ ਤਿਆਰ ਹੋ ਗਿਆ ਸ਼ਲਗਮ ਦਾ।